ਉਹ ਜਿਹੋ ਜੀ ਭਾਈ ਮਰੂਗਾ ਉਹ ਜਾ ਰਿਜ਼ਲਟ ਲੈ ਲੂ ਮੈਂ ਅੱਜ ਪਰ ਸਵੇਰੇ ਜਦੋਂ ਮੈਂ ਉਹ ਵੀਡੀਓ ਦੇਖੀ ਤਾਂ ਮੈਨੂੰ ਗੁੱਸਾ ਬਹੁਤ ਚੜਿਆ ਉਹ ਕਹਿ ਰਹੀ ਸੀਗੀ ਆਪਣੇ ਇਧਰੋਂ ਕਲਾਕਾਰ ਨੇ ਪੰਜਾਬ ਦੇ ਵਧੀਆ ਵਿਚਾਰੇ ਉੱਗੇ ਹੋਏ ਨੇ ਵਧੀਆ ਯਾਰ ਮਿਹਨਤੀ ਬੰਦੇ ਨੇ ਸਾਰੇ ਹਨ ਤੂੰ ਖਾਲਸਤਾਨੀ ਐ ਤੂੰ ਟੈਰਰਿਸਟ ਐ ਤੂੰ ਫਲਾਨਾ ਐ ਤੂੰ ਧਮਕਾ ਐ ਵੀ ਸਾਲੀ ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਵੀ ਯਾਰ ਜਿਹੜਾ ਜਮਾਂ ਸਿਰੇ ਦਾ ਚਾਵਲ ਹੁੰਦਾ ਬੰਦਾ ਹਨ ਮੈਂ ਸੌਰੀ ਟੂ ਸੇਮ ਅੱਜ ਮੈਂ ਥੋੜਾ ਜਿਹਾ ਮੈਨੂੰ ਖਿਜ ਵੀ ਚੜੀ ਹੋਈ ਜਾਣ ਤੇ ਸ਼ਾਇਦ ਮੇਰੇ ਤੋਂ ਕੋਈ ਕੁਝ ਮਿਸਬੀਹਵ ਜਾਂ ਕੁਝ ਗਲਤ ਗੱਲਾਂ ਹੋ ਜੀਆਂ ਕਈਆਂ ਜਾਣੀਆਂ ਜ ਮੈਂ ਯਾਨੀ ਕਿ ਸੋਸ਼ੀਅਲੀ ਆਪਾਂ ਨਹੀਂ ਕਹਿ ਸਕਦੇ ਪਰ ਮੈਨੂੰ ਸੱਚੀ ਉਮਬਰਾ ਲੱਗਿਆ ਟੋਟਲੀ ਹਰਟ ਤੇ ਮੈਂ ਦੇਖ ਰਿਹਾ ਹਾਂ ਯਾਰ ਇੱਕ ਬੰਦਾ ਪੱਗ ਬੰਨ ਕੇ ਕੋਈ ਕੰਮ ਕਰ ਰਿਹਾ ਹੈ ਨਾ ਇਹਦਾ ਮਤਲਬ ਹੈ ਉਹ ਖਾਲਿਸਤਾਨੀ ਹੈ ਉਹ ਟੈਰਰਿਸਟ ਆ ਤੁਸੀਂ ਝੰਡੇ ਚੱਕੀ ਫਿਰੋ ਤੁਸੀਂ ਪਾਰਟੀਆਂ ਬਣਾ ਕੇ ਪ੍ਰਮੋਟ ਕਰ ਲਿਓ ਵੀ ਫਲਾਨੀ ਪਾਰਟੀ ਨੂੰ ਸਪੋਰਟ ਅਸੀਂ ਅਸੀਂ ਤੁਹਾਨੂੰ ਕਿਹਾ ਵੀ ਤੁਸੀਂ ਤੁਸੀਂ ਟੈਰਰਿਸਟ ਹੋ ਜੇ ਅਸੀਂ ਇੱਕ ਫੋਟੋ ਚੱਕ ਲਈ ਅਸੀਂ ਕਿਸਾਨਾਂ ਦੇ ਹੱਕ 'ਚ ਬੋਲਦੇ ਤਾਂ ਅਸੀਂ ਟੈਰਰਿਸਟ ਹੋ ਗਏ ਠੀਕ ਹੈ ਨਾ ਇਹ ਕਿੱਥੋਂ ਦਾ ਸੂਲ ਹੈਗਾ ਨਾਲੇ ਬੋਲਦਾ ਵੀ ਉਹ ਹੈ ਵੀ ਜਿਹੜਾ ਜਮਾਂ ਸਰ ਦਾ ਚਾਵਲ ਨਾਲ ਜਿਹਨੂੰ ਦੁੱਕੀ ਕੋਈ ਸਾਲਾ ਪੁੱਛਦਾ ਠੀਕ ਹੈ ਨਾ ਜਿਹੜੇ ਤੁਸੀਂ ਅੱਜ ਬਕਵਾਸ ਕਰ ਰਹੇ ਹੋ ਸਾਰੇ ਜਿਹੜੇ ਬੋਲ ਰਹੇ ਹੋ ਵੀ ਐ ਆ ਫਲਾਨਾ ਧਮਕਾ ਠੀਕ ਹੈ ਨਾ ਕਦੇ ਖੇਤੀ ਕਰਕੇ ਦੇਖਿਓ ਗਰਾਊਂਡ ਰਿਐਲਿਟੀ ਤੇ ਆ ਕੇ ਤੇ ਗਰਾਊਂਡ ਤੇ ਆ ਕੇ ਦੇਖਿਓ ਇੱਕ ਫਸਲ ਬੀਜਣ ਤੇ ਠੀਕ ਹੈ ਉਹਨੂੰ ਪਾਲਣ ਤੇ ਉਹਨੂੰ ਵੱਢਣ ਤੇ ਕਿੰਨੀ ਮਿਹਨਤ ਲੱਗਦੀ ਹੈ ਤੇ ਕਿੰਨਾ ਜ਼ੋਰ ਲੱਗਦਾ ਤੇ ਉਸ ਉਸ ਫਸਲ ਵਾਲੇ ਨੂੰ ਉਸ ਉਸ ਮਿਹਨਤ ਕਸ਼ ਬੰਦੇ ਨੂੰ ਤੁਸੀਂ ਸਾਲਿਓ ਕਹਿ ਰਹੇ ਹੋਗੇ ਵੀ ਤੁਸੀਂ ਖਾਲਿਸਤਾਨੀ ਹੋ ਤੁਸੀਂ ਟੈਰਰਿਸਟ ਹੋ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ ਸ਼ਰਮ ਦਾ ਘਟ ਹੈ ਨਾਲ ਤੁਸੀਂ ਗੱਲਾਂ ਕਰ ਰਹੇ ਹੋ ਵੀ ਆਹ ਵੀ ਆ ਬਾਲੀਵੁੱਡ ਫੁਲਾਣਾ ਧਮਕਾ ਬਾਲੀਵੁੱਡ ਦੀ ਢੂਈ ਨਹੀਂ ਮਾਰੀ ਅਸੀਂ ਕਿਸੇ ਨੇ ਠੀਕ ਹੈ ਨਾ ਸਾਡੇ ਬਾਲੀਵੁੱਡ ਤੋਂ ਵੀ ਤਾਂ ਦੇ ਲੋਕ ਜਾਣਦੇ ਨੇ ਠੀਕ ਹੈ ਨਾ ਹਜੇ ਤੱਕ ਜਿੰਨੇ ਇੱਥੋਂ ਪੰਜਾਬ ਦੇ ਆਰਟਿਸਟ ਹੈ ਓਵਰ ਆਲ ਵਰਲਡ ਮੁੱਛ ਖੜੀ ਹੋ ਉਨਰ ਦੀ ਸਾਰਿਆਂ ਦੀ ਠੀਕ ਹੈ ਨਾ ਸਾਡੀ ਗੱਲ ਕਰੋ ਬਾਲੀਵੁੱਡ ਨੂੰ ਅਸੀਂ ਜੁਪੀ ਦੇ ਬਰਾਬਰ ਵੀ ਨਹੀਂ ਸਮਝਦੇ ਕਿਸੇ ਠੀਕ ਹੈ ਨਾ ਨਾ ਸਾਨੂੰ ਕੋਈ ਐਹੋ ਜਿਹਿਆਂ ਚੱਟ ਕੇ ਅਸੀਂ ਕਿਹ ਤੋਂ ਫੇਰ ਮਾਲੀ ਨਾ ਕਦੇ ਕਦੇ ਅਸੀਂ ਇਹੋ ਜਿਹਾ ਕੰਮ ਕੀਤਾ ਠੀਕ ਹੈ ਨਾ ਆਪਦੀ ਅਣਖ ਤੇ ਆਪਣੀ ਇੱਜ਼ਤ ਤੇ ਆਪਦੀ ਆਬਰੂ ਤੇ ਜਾਉਂ ਆ ਜੰਨਾ ਚੜਜੇ ਆਉਂ ਠੀਕ ਹੈ ਨਾ ਪੋਲੀਵੁੱਡ ਦੇ ਜਿੰਨੇ ਵੀ ਜੋ ਵੀ ਕਲਾਕਾਰ ਜਿਵੇਂ ਵੀ ਅਜਲ ਠੀਕ ਹੈ ਮੇਰਾ ਮੇਰਾ ਸੁਭਾ ਨਹੀਂ ਮੈਂ ਵੀ ਕਿਸੇਲੇ ਮਸਲੇ 'ਚ ਬੋਲਾਂਗਾ ਕੁਝ ਹੋਰ ਪਰ ਇਹ ਗੱਲ ਸਾਰੇ ਸਾਡੇ ਬੀ ਆਨ ਕਿ ਮੈਂ ਕਹਿੰਦਾ ਵੀ ਸਾਡੇ ਸਾਰੇ ਆਰਟਿਸਟਾਂ ਦੀ ਲਾ ਲੋ ਸਾਰੇ ਪੰਜਾਬੀਆਂ ਦੀ ਲਾ ਲੋ ਠੀਕ ਹੈ ਨਾ ਜੇ ਤੁਹਾਨੂੰ ਕੋਈ ਸੱਚੀੋਂ ਕੋਈ ਪ੍ਰੋਬਲਮ ਹੈ ਤੁਸੀਂ ਖਾਲਿਸਤਾਨੀ ਕਹਿਣਾ ਫਿਰ ਸਾਡੇ ਮੂੰਹ ਤੇ ਆ ਕੇ ਕਹੋ ਹੈ ਨਾ ਸੋਸ਼ਲ ਮੀਡੀਆ ਤੇ ਸ਼ਿਟ ਟਾਕ ਕਰਨ ਨਾਲੋਂ ਇੱਥੇ ਅਸੀਂ ਬੋਰਡ ਲੈ ਕੇ ਦਿੱਲੀ 'ਚ ਬੈਠੇ ਸੀ ਉੱਥੇ ਆਓ ਜੀ ਨੇ ਕਹਿਣਾ ਠੀਕ ਹੈ ਨਾ ਅਸੀਂ ਆਪਦੇ ਪਿੰਡ ਰੇਣ ਸਾਨੂੰ ਉੱਥੇ ਕੋ ਫੇਸ ਟੂ ਫੇਸ ਕਹੋ ਪੱਕਾ ਹੀ ਮਾਰ ਕੇ ਕਮਰਾ ਬੰਦ ਕਰਕੇ ਲਾਈਵ ਹੋਣ ਕੇ ਬਕਵਾਸ ਕਰਨ ਲੱਗ ਜਾਨੇ ਹੋ ਵੀ ਅਸੀਂ ਆਹ ਕਰਤਾ ਸੀ ਉਹ ਕਰਤਾ ਫੁਲਾਨਾ ਕਰਤਾ ਧਮਕਾ ਕਰਤਾ ਆ ਸਾਨੂੰ ਕੋਈ ਲੈਣਾ ਦੇਣਾ ਨਹੀਂ ਠੀਕ ਹੈ ਨਾ ਜਿੱਥੇ ਸਾਡੇ ਆਪਦੀ ਹੱਕਾਂ ਦੀ ਗੱਲ ਹੋ ਉਹ ਉੱਥੇ ਅਸੀਂ ਖੜੇ ਆ ਚਾਹੇ ਤੁਹਾਨੂੰ ਖਾਲਿਸਤਾਨੀ ਕਹੋ ਟੈਰਰਿਸਟ ਕਹੋ ਜੋ ਮਰਜ਼ੀ ਕਹੋ ਠੀਕ ਹੈ ਤੁਹਾਨੂੰ ਯਾਰ ਇੱਕ ਕਹੀ ਚੱਕਣ ਵਾਲਾ ਇਨਸਾਨ ਆਪਦਾ ਘਰ-ਬਾਰ ਛੱਡ ਕੇ ਠੀਕ ਹੈ ਆਉਂਦੀਆਂ ਕਣਕਾਂ ਛੱ ਪਰਿਵਾਰ ਛੱਡ ਕੇ ਦਿੱਲੀ ਬੈਠਾ ਤੁਸੀਂ ਉਹਨੂੰ ਖਾਲਿਸਤਾਨੀ ਕਹੀ ਜਾਂਦਾ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਥੋੜੀ ਬਹੁਤ ਸਾਲੀ ਐਡੀ ਵੀ ਕੀ ਫੇਮ ਦੇ ਚੱਕਰ ਐ ਇੱਥੇ ਤਾਂ ਤੁਸੀਂ ਫੇਮਸ ਵੀ ਨਹੀਂ ਹੈਗੇ ਵੀ ਜਾਂ ਕੋਈ ਤੁਸੀਂ ਐਡੇ ਬਾਲੇ ਘੈਂਟੋਂ ਜਿਹੜੇ ਤੁਸੀਂ ਦੂਜੇ ਲੋਕਾਂ ਨੂੰ ਮਾੜਾ ਚੰਗਾ ਕਹੋਗੇ ਵੀ ਗਾਹਾ ਸਾਹ ਵੀ ਇਸ ਗਲਤੀ ਆਉਂਦਾ ਵੀ ਯਾਰ ਜਿਹੜਾ ਜਿਹੜਾ ਜਮਾ ਠਿਆਨੀ ਬੰਦਾ ਹੁੰਦਾ ਵੀ ਜਿਹੜਾ ਦੁੱਕੀ ਹੁੰਦੇ ਨੇ ਜਿਹੜੇ ਜਿਨ੍ਹਾਂ ਨੂੰ ਕੋਈ ਸਾਲਾ ਕੋਈ ਪੁੱਛਦਾ ਨਹੀਂ ਹੁੰਦਾ ਬੈਂਗਣ ਵਰਤੀ ਦੇ ਆਦਮੀ ਹੁੰਦੇ ਨੇ ਜਿਹੜੇ ਜਿਹੜੇ ਆਪਾਂ ਜਿਨ੍ਹਾਂ ਨੂੰ ਆਪਾਂ ਬੈਂਗਣਾ ਚੀ ਗਣਦੇ ਵੀ ਇਹ ਤਾਂ ਬਿੰਗਣੀ ਨੇ ਜਮੇ ਹੈਨਾ ਵੀ ਉਹ ਬੰਦੇ ਵੀ ਯਾਰ ਬਕ ਕੋਈ ਫਿਲਮ ਨਹੀਂ ਮਿਲਣੀ ਕੋਈ ਕੁਝ ਹੋਰ ਨਹੀਂ ਮਿਲਣਾ ਕੋਈ ਕਿ ਜੇ ਤੁਸੀਂ ਐਡੀ ਸਿਚੂ ਤੁਹਾਨੂੰ ਇਨੀ ਨੈਗੇਟਿਵਿਟੀ ਹੈਗੀ ਹੈ ਤੁਹਾਨੂੰ ਕੋਈ ਹੇਟ ਹੈ ਤੇ ਫਿਰ ਤੁਸੀਂ ਸਿੱਧਾ ਟੱਕਰੋ ਅਗਲੇ ਨੂੰ ਆ ਕੇ ਮਿਲੋ ਆ ਕੇ ਕਿਸੇ ਸਿੰਗਰ ਨਾਲ ਪ੍ਰੋਬਲਮ ਹੈ ਕਿ ਮੇਰੇ ਨਾਲ ਪ੍ਰੋਬਲਮ ਹੈ ਕਿਸੇ ਹੋਰ ਨਾਲ ਪ੍ਰੋਬਲਮ ਹੈ ਤੁਸੀਂ ਜਾ ਕੇ ਅਗਲੇ ਨੂੰ ਜਾ ਕੇ ਇੱਕ ਚਵਜੋ ਕੋਈ ਵੀ ਭਾਈ ਹਾਂ ਤੂੰ ਫੁਲਾਨ ਨੇ ਤੇ ਫਿਰ ਤੁਹਾਨੂੰ ਅਗਲਾ ਦੱਸ ਵੀ ਦੇਵੇ ਠੀਕ ਹੈ ਟਵੀਟਰਾਂ ਤੇ ਬਕਵਾਸ ਕਰੀ ਜਾਣੀ ਫੁਲਾਨੀ ਕਰੀ ਜਾਣੀ ਤਿੰਨ ਕੀ ਕਰੀ ਜਾਣੀ ਵੀ ਗੱਲਾਂ ਕੋਈ ਇਹ ਹੈ ਕਮਾਲ ਕਰੀ ਜਾਣੀ ਮੈਂ ਸੱਚੀ ਮੈਂ ਜਮੀ ਬਿਲਕੁਲ ਨਹੀਂ ਸੀ ਬੋਲਣਾ ਮੇਰਾ ਕਿਉਂਕਿ ਮੇਰਾ ਮੈਨੂੰ ਐ ਹੁੰਦਾ ਵੀ ਯਾਰ ਚਲ ਆਪਾਂ ਜਦੋਂ ਕਿਸੇ ਨੂੰ ਪ੍ਰਮੋਸ਼ਨਲ ਕਾਈਂਡ ਆਫ ਬੰਦੇ ਆ ਵੀ ਜਦੋਂ ਕੋਈ ਕਿਸੇ ਨਾਲ ਆਪਾਂ ਸਿਸਟਮ ਦੇ ਵਿੱਚ ਆਉਨੇ ਆ ਨਾ ਠੀਕ ਆ ਵੀ ਆਪਣਾ ਤੋਂ ਗਲਤ ਕਈ ਵਾਰੀ ਬੋਲਿਆ ਵੀ ਜਾਂਦਾ ਕੁਝ ਹੋਰ ਵੀ ਨਾ ਪਰ ਹਰੇਕ ਚੀਜ਼ ਦੀ ਇੱਕ ਲਿਮਟ ਹੁੰਦੀ ਹੈ ਹਰੇਕ ਚੀਜ਼ ਦੇ ਔਰਾ ਹੁੰਦਾ ਹਰੇਕ ਚੀਜ਼ ਦੀਆਂ ਬਾਉਂਡਰੀਜ਼ ਹੁੰਦੀਆਂ ਨੇ ਠੀਕ ਆ ਨਾ ਤਰੀਕੇ ਨਾਲ ਚੱਲੋ ਯਾਰ ਤੁਸੀਂ ਝੰਡੇ ਚੱਕੀ ਫਿਰਦੇ ਹੋ ਲਾਲ ਚੱਕੀ ਫਿਰਦੇ ਹੋ ਇਹ ਤੁਹਾਨੂੰ ਕਦੇ ਕਹਿ ਵੀ ਤੁਸੀਂ ਟੈਰਿਸਟੋਂ ਜਿਵੇਂ ਜਿਵੇਂ ਕਿਸ ਨੇ ਕਿਸਾਨਾਂ ਦੇ ਹੱਕਾਂ 'ਚ ਕੋਈ ਪ੍ਰੋਟੈਸਟ ਕਰਤਾ ਜਾਂ ਕੁ ਤੁਸੀਂ ਹਿੰਦੂ ਰੈਸਟਰ ਕਹਿ ਰਹੇ ਹੋ ਅਸੀਂ ਕਹਿਨੇ ਵਿੱਚ ਠੀਕ ਹੈ ਭਾਈ ਪਕਾਈ ਮਾਰੀ ਚੱਲੋ ਜੇ ਅਸੀਂ ਆਪਦੇ ਪੰਜਾਬ ਨੂੰ ਕੁਝ ਅਸੀਂ ਤਾਂ ਕੁਝ ਕਿਹਾ ਵੀ ਨਹੀਂ ਇਦਾਂ ਦਾ ਤੁਸੀਂ ਟੈਰਰਿਸਟ ਕਹਿਣ ਲੱਗ ਗਏ ਟੈਰਰਿਸਟ ਦੀ ਤੁਹਾਨੂੰ ਹੇ ਤੱਕ ਡੈਫੀਨੇਸ਼ਨ ਨਹੀਂ ਪਤਾ ਵੀ ਟੈਰਰਿਸਟ ਹੁੰਦਾ ਕੀ ਹੈ ਠੀਕ ਹੈ ਜਿਨ੍ਹਾਂ ਨੇ ਹਨ ਨਾਨੇ ਤਨ ਤੇ ਠੀਕ ਹੈ ਸਾਡੇ ਪੰਜਾਬ ਨੇ ਉਹ ਟਾਈਮ ਵੀ ਦੇਖਿਆ ਮੈਂ ਲਈ ਇੱਕ ਵੀਡੀਓ ਦੇਖ ਰਿਆ ਸੀ ਮੈਨੂੰ ਉਹ ਵੀ ਸੋਸ਼ਲ ਮੀਡੀਆ ਤੋਂ ਮਿੱਤਰ ਨੇ ਭੇਜੀ ਸੀ ਤੇਰੇ ਤੇ ਇੱਕ ਦਿਨ ਤੂੰ ਜੇਲ ਇੱਕ ਦਿਨ ਪੁਲਾਨੇ ਚ ਕੱਟਿਆ ਥਾਣੇ ਚ ਕੱਟਿਆ ਤੇਰਾ ਮੂੰਹ ਭੰਗੋ ਵਰਗਾ ਹੋ ਗਿਆ ਸੀ ਠੀਕ ਹੈ ਨਾ ਬਕਵਾਸ ਕਰੀ ਜਾਂਦੇ ਆ ਵੀ ਤੇ ਸਾਡੇ ਬੰਦਿਆਂ ਨੇ 40 40 ਸਾਲ 50 50 ਸਾਲ ਜ਼ਿਲ੍ਹੇਾਂ 'ਚ ਕੱਟਿਆ ਠੀਕ ਹੈ ਨਾ ਤੇ ਹੁਣ ਜਿਹੜੇ ਸੜਕਾਂ ਦੇ ਬੈਠੇ ਉਹਨਾਂ ਤੇ ਵੀ ਪਤਾ ਨਹੀਂ ਕਿਤੇ ਕਿਹੜੇ ਕਿਹੜੇ ਪਰਚੇ ਪਏ ਨੇ 307 302 ਚੱਲ ਰਹੇ ਨੇ ਉਹ ਠੀਕ ਹੈ ਨਾ ਸੋ ਬਕਵਾਸ ਨਾ ਕਰਿਆ ਕਰੋ ਮੇਰਾ ਵੀਰ ਠੀਕ ਹੈ ਜੇ ਤੁਹਾਨੂੰ ਨਹੀਂ ਚੰਗੇ ਲੱਗਦੇ ਫਾਰਮਰ ਜਮਾ ਨਾ ਤੁਸੀਂ ਹੱਕੇ 'ਚ ਜਮਾ ਨਾ ਬੋਲੋ ਪਰ ਬਕਵਾਸ ਆਪੋਜ਼ਿਟ ਬਕਵਾਸ ਨਾ ਕਰਿਆ ਕਰੋ ਠੀਕ ਹੈ ਕੋਈ ਤੁਹਾਨੂੰ ਕੋਈ ਹੱਬਾ ਸਾਨੂੰ ਨਾ ਤੁਹਾਡੇ ਕੋਈ ਬਾਲੀਵੁੱਡ ਦੀ ਠੰਡ ਹੈ ਕਬੜੇ ਘੈਂਟ ਹੋਵਗੇ ਤੁਸੀਂ ਹੋਵਗੇ ਆਪਦੇ ਸਾਡੂੰ ਕੋਈ ਸਾਡੀ ਜੁੱਤੀ ਦਾ ਯਾਦ ਨਹੀਂ ਥੋੜੀ ਠੰਡ ਨਹੀਂ ਹੈਗੀ ਕਿਸੇ ਦੀ ਠੀਕ ਹੈ ਆਵਦੀਆਂ ਫਿਲਮਾਂ ਕਰਨੀਆਂ ਕਰੋ ਨਾ ਤੁਹਾਡੇ ਬਾਲੀਵੁੱਡ ਤੁਸੀਂ ਕੁਝ ਲਿਆ ਨਾ ਦਲ ਤੁਸੀਂ ਚਲੋ ਬਾਲੀਵੁੱਡ ਤੇ ਚਲ ਵੱਡੇ ਬੰਦੇ ਜਿਹੜੇ ਜਿਹੜੇ ਇਸ ਵਕਤ ਚੱਲ ਰਹੇ ਨੇ ਉਹ ਤਾਂ ਕਹਿਣ ਤਾਂ ਕਹਿਣ ਸਾਲੀਆਂ ਜਿਹੜੀਆਂ ਲੀਰਾਂ ਫਕੀਰਾਂ ਜਿਨ੍ਹਾਂ ਨੂੰ ਕੋਈ ਸੀਰੀਅਲ ਚ ਰੋਲ ਨਹੀਂ ਦਿੰਦਾ ਉਹ ਬੰਦਾ ਕਰੇ ਸਾਡੇ ਬਾਲੀਵੁੱਡ ਤੇ ਫਲਾਨਾ ਤੇਮ ਕ ਜਿਹੜੇ ਆਪ ਬਦੂ ਕਿਨਿਓ ਦੂਜਿਆਂ ਨੂੰ ਦੱਸ ਰਹੇ ਨੇ ਠੀਕ ਹੈ ਨਾ ਆਪਦਾ ਕੰਮ ਕਰੋ ਮੇਰਾ ਵੀਰ ਤੁਸੀਂ ਐਡੇ ਘੈਂਟ ਦੀ ਹੈਗੇ ਵੀ ਤੁਸੀਂ ਲੋਕਾਂ ਨੂੰ ਸਲਾਹ ਦਿਓ ਠੀਕ ਹੈ ਨਾ ਵੀ ਅਸੀਂ ਗੱਲਾਂ ਸੀ ਬਹੁਤ ਕਰਦੇ ਆ ਪਰ ਅਸੀਂ ਆਉਦੇ ਪੈਰਾਂ ਸਿਰ ਹੋ ਕੇ ਕਰਦੇ ਆ ਆਉਦੇ ਦਮ ਤੇ ਹੋ ਕੇ ਕਰਦੇ ਆ ਠੀਕ ਹੈ ਨਾ ਆ ਚਟ ਚਟਈਆ ਕਰਕੇ ਨਹੀਂ ਕਰਦੇ ਹੈਗੇ ਵੀ ਅਸੀਂ ਵੀ ਬਹੁਤ ਘੰਟਾ ਫਲਾਨਾ ਤੇ ਕਿਹਦੇ ਤਲਵੇ ਨਹੀਂ ਚਟਿਆਏ ਤੱਕ ਠੀਕ ਹੈ ਨਾ ਹਉਦਾ ਲਿਮਟ ਤੇ ਰਹੋ ਉਹਦਾ ਕੰਮ ਕਰੋ ਕੌਣ ਕਿ ਜੇ ਅਜੇ ਤੱਕ ਕੋਈ ਜੇ ਜੇ ਮੈਂ ਇੱਥੋਂ ਤੱਕ ਕਹੇਗਾ ਮੇਰੀ ਹੌਸਪੀਟਲ ਸਟ੍ਰਗਲ ਹੈ ਜੇ ਕੋਈ ਹੋਰ ਬੰਦਾ ਜਿਹਨੂੰ ਤੁਸੀਂ ਬਕਵਾਸ ਕਰ ਰਹੇ ਹੋ ਉਹਦੀ ਵੀ ਸਟ੍ਰਗਲ ਹੈ ਠੀਕ ਹੈ ਨਾ ਸਾਰੇ ਜਿੱਥੇ ਜਿੱਥੇ ਸਾਡੀ ਗੱਲ ਹੋਊਗੀ ਉੱਥੇ ਜੀ ਸਾਰੇ ਇਕੱਠੇ ਆ ਬਾਕੀ ਜੇ ਕਿਸੇ ਨੂੰ ਕੋਈ ਡਿੱਕੀ ਡੁੱਕੀ ਹੋਈ ਆ ਕੱਢਣ ਕਰਾਉਣ ਵਾਲੀ ਸ਼ਰਿਆਮ ਫੇਸ ਟੂ ਫੇਸ ਆ ਕੇ ਕੱਢੋ ਇੱਥੇ ਟਵੀਟਾਂ ਚ ਪਕਾਈ ਮਰੀ ਜਾਂਦੇ ਹੋ ਮੈਂ ਕਈ ਦਿਨਾਂ ਦੇ ਦੇਖਿਆ ਨਾ ਕਰੇ ਉਹਨੇ ਟਵੀਟ ਪਾਤੀ ਕਰੇ ਉਹਨੇ ਪੁਆਤੀ ਇਥੇ ਨੂੰ ਇੰਨੀ ਕੋਈ ਕਵਰਾਟ ਹੈਗੀ ਐ ਟੱਕਰ ਉਹ ਸਿੱਧੇ ਹੋ ਕੇ ਠੀਕ ਐ ਸ਼ਰਿਆਮ ਦਿੱਲੀ ਦੀ ਭੀਖੀ ਬਣਾਈ ਪਈ ਆ ਉੱਥੇ ਜੱਟਾਂ ਨੇ ਠੀਕ ਐ ਨਾ ਹਜ਼ਾਰ ਟਰਾਲੀ ਖੜੀ ਆ ਤੁਹਾਨੂੰ ਕੱਢ ਲੋ ਠੀਕ ਐ ਉਹ ਬੈਠੇ ਨੇ ਠੀਕ ਐ ਤਾਂ ਜਿਹੜੀ ਗੱਲ ਹੈਈਏ ਜਿੱਥੇ ਹਰੇਕ ਡੈਮੋਕਰੈਟਿਕ ਕੰਟਰੀ ਆ ਸਾਰਿਆਂ ਨੂੰ ਰਾਈਟ ਹੈਗਾ ਪੀਸਫੁਲੀ ਧਰਨ ਦਾ ਆਪਣੇ ਰਾਈਟਸ ਰੱਖਣ ਦਾ ਆਪਣੀਆਂ ਗੱਲਾਂ ਕਰਨ ਦਾ ਠੀਕ ਹੈ ਜੇ ਕੋਈ ਤੁਸੀਂ ਧਰਨਾ ਲਾਉਂਦਾ ਧਰਨਾ ਜੇ ਅਸੀਂ ਧਰਨਾ ਲਾਈਏ ਤਾਂ ਅਸੀਂ ਟੈਰਰਿਸਟ ਹੋ ਗਏ ਆ ਬਕਵਾਸ ਘੱਟ ਕਰਿਆ ਕਰੋ ਆਹ ਜਿਹੜੀ ਆ ਆ ਜਿਹੜੇ ਫਾਲੋਅਰ ਫੂਲਰ ਹੁੰਦੇ ਨੇ ਜਿਹੜੇ ਗਾਲਾਂ ਕੱਢਣ ਖਾਤਰ ਹੀ ਆਉਂਦੇ ਹੁੰਦੇ ਨੇ ਨਾ ਉਹ ਫਾਲੋਅਰਸ ਨਹੀਂ ਹੁੰਦੇ ਠੀਕ ਹੈ ਨਾ ਆ ਤੁਸੀਂ ਨਵਾਂ ਫੰਡਾ ਛੜਿਆ ਵੀ ਕੋਈ ਕਿਸੇ ਮਸ਼ਹੂਰ ਬੰਦੇ ਨੂੰ ਗਾਲ ਕੱਢ ਦਿਓ ਹਾਂ ਵੀ ਤੂੰ ਫਲਾਨਾ ਤੂੰ ਠਿੰਕਿਆ ਤੂੰ ਇਹ ਆ ਉਹ ਆ ਕਮੈਂਟ ਤਾਂ ਆ ਸਕਦੇ ਨੇ ਆਪਣੀ ਇੱਜ਼ਤ ਆਪਦੇ ਕੰਟਰੋਲ 'ਚ ਰੱਖੋ ਸਾਨੂੰ ਸਾਰਿਆਂ ਨੂੰ ਪਤਾ ਹੈ ਹਰੇਕ ਬੰਦੇ 'ਚ ਕਮੀਆਂ ਹੁੰਦੀਆਂ ਸਾਨੂੰ ਤੁਹਾਡਾ ਵੀ ਪਤਾ ਤੁਸੀਂ ਕਿੰਨੇ ਕੁ ਜੋਗੀ ਹੋ ਠੀਕ ਹੈ ਨਾ ਵੀ ਸਾਡੀ ਪਰ ਇਹ ਫਿਤਰਤ ਨਹੀਂ ਵੀ ਅਸੀਂ ਕਿਸੇ ਨੂੰ ਓਵਰ ਦਾ ਲਿਮਟ ਜਾ ਕੇ ਕਿਸੇ ਨੂੰ ਮਾੜਾ ਚੰਗਾ ਕਹੀਏ ਠੀਕ ਹੈ ਅਸੀਂ ਚੁੱਪਾ ਸਾਨੂੰ ਚੁੱਪ ਰਹਿਣ ਦਿਓ ਐਵੇਂ ਜੇ ਤੁਹਾਨੂੰ ਕੋਈ ਸੱਚੀਓ ਪ੍ਰੋਬਲਮਾਂ ਬੋਲਣੀਆਂ ਤੁਸੀਂ ਫੇਸ ਟੂ ਫੇਸ ਆ ਕੇ ਬੋਲੋ ਫਿਰ ਤੁਹਾਨੂੰ ਦੱਸਾਂਗੇ ਬੋਲੀ ਦਾ ਕਿਵੇਂ ਹੁੰਦਾ ਤੁਹਾਨੂੰ ਟਾਇਰਿਸਟ ਦਾ ਮੀਨਿੰਗ ਵੀ ਸਮਝਾਵਾਂਗੇ ਮੀਨਿੰਗ ਕੀ ਹੁੰਦਾ ਠੀਕ ਹੈ ਨਾ ਉਹਦਾ ਕੰਮ ਕਰੋ ਠੀਕ ਹੈ ਉਹ ਉੱਥੇ ਵਿਚਾਰੇ ਕਿਸਾਨ ਬੈਠੇ ਨੇ ਸਾਡੇ ਸਾਰੇ ਭਰਾ ਬੈਠੇ ਤੁਹਾਨੂੰ ਨਾ ਤਾਂ ਇਹ ਪਤਾ ਵੀ ਇਹ ਕਣਕ ਦਾ ਭਾਅ ਕੀ ਆ ਤੇ ਇਹ ਕਣਕ ਉਗਦੀ ਕਿਵੇਂ ਆ ਤੇ ਇਹ ਕਣਕ ਨੂੰ ਪਾਲਣ ਤੇ ਕਿੰਨਾ ਜ਼ੋਰ ਤੇ ਮਿਹਨਤ ਲੱਗਦੀ ਹੈ ਠੀਕ ਹੈ ਨਾ ਜੇ ਪੋਦੇ ਮਹੀਨੇ ਦੇ ਵਿੱਚ ਕਹੇ ਤੂੰ ਥੋੜੇ ਵਰਗੇ ਥੋੜੇ ਪਿਉਆਂ ਨੇ ਜਾਂ ਥੋੜੇ ਭਾਈਆਂ ਨੇ ਪਾਣੀ ਲਾਇਆ ਹੋਣਗੇ ਉਹਨਾਂ ਨੂੰ ਪਤਾ ਹੋਊਗਾ ਵੀ ਫਸਲ ਦਾ ਰੇਟ ਕਿਵੇਂ ਹੁੰਦਾ ਤੇ ਫਸਲ ਉਗਦੀ ਕਿਵੇਂ ਆ ਠੀਕ ਹੈ ਨਾ ਸੋ ਚਾਵਲਾ ਚਾਵਲਾ ਨਾ ਮਾਰਿਆ ਕਰੋ ਆਪਦਾ ਕੰਮ ਕਰੋ ਠੀਕ ਹੈ ਨਾ ਜੇ ਕਿਸ ਨੂੰ ਕਿਸੇ ਨੂੰ ਕੋਈ ਡਿੱਕੀ ਹੈ ਕੋਈ ਰੋਲਾ ਰੱਪਾ ਹੈਗਾ ਕਿਸ ਨੂੰ ਆ ਕਮੈਂਟ ਕਮੈਂਟ ਵਾਲਾ ਥੋੜੀਆਂ ਟੀਮਾਂ ਥੋੜੀਆਂ ਵੀ ਬਹੁਤ ਨੇ ਸਾਡੀਆਂ ਵੀ ਬਹੁਤ ਨੇ ਮਿਲੋ ਜਿੱਥੇ ਮਿਲ ਕਈ ਨਾ ਮਾਰੇ ਕਰੋ ਬਸ ਆ ਬਕਵਾਸ ਟਵੀਟਾਂ ਚ ਮਾੜਾ ਚੰਗਾ ਬੁਰਿਆ ਨੂੰ ਕੀ ਦੀ ਫਿਲਮ ਮੋਗਾ ਬੰਦ ਕਰਨਾ ਹੋਇਆ ਸਾਡਾ ਕਰਦੀ ਜਿਹੜਾ ਸਾਡੀ ਫਿਲਮ ਬੰਦ ਕਰਾਦੀ ਐ ਤਾਂ ਫਿਲਮਾਂ ਕਰਦੀ ਨਹੀਂ ਸਾਡਾ ਜੋ ਚੱਲਣਾ ਸਾਡੇ YouTube ਤੋਂ ਚੱਲੀ ਜਾਂਦਾ ਸਾਡੇ ਤੁਸੀਂ ਜੁੱਤੀ ਦੇ ਯਾਦ ਨਹੀਂ ਜੋ ਤੁਹਾਡੇ ਤੋਂ ਹੁੰਦਾ ਤੁਸੀਂ ਉਹ ਕਰ ਲਿਓ ਸਾਡੇ ਗਣੇ ਪਹਿਲਾਂ ਵੀ ਐਂ ਚੱਲੀ ਨੇ ਸੀ ਹੁਣ ਵੀ ਚੱਲਣਗੇ ਨਹੀਂ ਚੱਲਣਗੇ ਆਪਦੀ ਜੋਗੀ ਸਾਡੇ ਕੋਲ ਜ਼ਮੀਨ ਹੈਗੀ ਐ ਜ਼ਮੀਨ ਜੋਗੀ ਅਸੀਂ ਹੈਗੇ ਸਾਲਾ ਸਾਡੇ ਜੀ ਕੋਈ ਜ਼ਮੀਨ ਬੱਲੀ ਬੋਲੂਗਾ ਅਸੀਂ ਦੇਖ ਲਾਂਗੇ ਠੀਕ ਐ ਨਾ ਸੋ ਆਪਣੀਆਂ ਦੁੱਖੀ ਸਟੇਟਮੈਂਟ ਆ ਆ ਬਕਵਾਸ ਜਿਹੜੀ ਤੁਸੀਂ ਕਰ ਰਹੇ ਹੋ ਬਾਲੀਵੁੱਡ ਫਿਲਮਾਂ ਕੋਈ ਫਿਲਮਾਂ ਬੰ ਜੇ ਬਾਕੀ ਕਿਸ ਨੂੰ ਕੋਈ ਕੋਈ ਪ੍ਰੋਬਲਮ ਹੋਊ ਤੁੜੀਆਂ ਟੀਮਾਂ ਟੂਮਾਂ ਜੜੀਆਂ ਵੀ ਹੈਗੀਆਂ ਟਵੀਟਾਂ ਟੂਟਾਂ ਛੱਡੋ ਮੈਦਾਨ ਚਾਓ ਪ੍ਰੋਟੈਸਟ ਚਾਓ ਫਿਰ ਤੁਹਾਨੂੰ ਦੱਸਾਂਗੇ ਵੀ ਟੈਰਰਿਸਟ ਕੀ ਹੁੰਦਾ ਬਾਕੀ ਸਾਰਿਆਂ ਨੂੰ ਸਸਤੀ ਗੱਲ ਬਈ ਗਲਤੀ ਫਲਤੀ ਮਾਫੀ ਦੇ ਕੌਸ਼ਿਸ਼ ਕਿਸ ਨੂੰ ਕਰਨ ਲੱਗਿਆ ਬਸ ਇਹਨੂੰ ਬਸ ਮੇਰਾ ਇਹੀ ਮੈਸੇਜ ਸੀਗਾ ਹੋਰ ਮੈਂ ਕੁਝ ਨਹੀਂ ਮੈਨੂੰ ਬਾਦ ਸਵੇਰ ਦੀ ਖੇਸ ਸੀਗੀ ਬਈ ਮੈਂ ਲਾਈਵ ਨਹੀਂ ਸੀ ਹੋਣਾ ਕੁਝ ਵੀ ਕੁਝ ਹੋਰ ਨਹੀਂ ਜੋ ਵੀ ਇਹ ਲੀਰਾ ਨੇ ਬਈ ਮੈਂ ਤੁਹਾਨੂੰ ਵੀ ਇਹ ਕਹਿਣਾ ਵੀ ਇਹ ਲੀਰਾ ਨੇ ਦੁੱਕੀਆਂ ਨੇ ਇਹਨਾਂ ਦੇ ਕਮੈਂਟ ਕਰਕੇ ਇਹਨਾਂ ਨੂੰ ਰੀਟਵੀਟ ਕਰਕੇ ਇਹਨਾਂ ਨੂੰ ਚੰਬੜਾ ਹੋਣਾ ਇਹ ਦੁੱਕੀ ਇਹਨਾਂ ਨੇ ਠੀਕ ਹੈ ਇਹਨਾਂ ਨੂੰ ਪਰ ਲੀਲੀ ਫਿਲੀ ਨਹੀਂ ਕਹਿੰਦੇ ਲੀਲੀਆਂ ਫਿਲੀਆਂ ਨੇ ਇਹਨਾਂ ਨੂੰ ਜੇ ਤੁਸੀਂ ਕਮੈਂਟ ਕਰ ਦਿਨੋ ਇਹ ਉਸ ਚੀਜ਼ ਨੂੰ ਆਵਲੀ ਚੜ੍ਹਾਈ ਮੰਨਦੇ ਨੇ ਠੀਕ ਹੈ ਨਾ ਵੀ ਆਹਦਾ ਤੁਸੀਂ ਇਹਨੂੰ ਇਹਨਾਂ ਤੇ ਧਿਆਨ ਨਾ ਦਿਓ ਇਹ ਜਿਵੇਂ ਖਤਮ ਬੰਦੇ ਨੇ ਜਿਹੜੇ ਜਦੋਂ ਕੋਈ ਇਹੋ ਜਿਹੀ ਕੁਝ ਗਲਤ ਕੰਮ ਬੰਦਾ ਹੁਣ ਅਸੀਂ ਬੈਠੇ ਆਂ ਅਸੀਂ ਆਪਦੇ ਕੰਮ ਤੱਕ ਕੰਮ ਮਤਲਬ ਅਸੀਂ ਕਿਸੇ ਨੂੰ ਬੇਵਕੂਫ ਕਿਸੇ ਤਰੀਕੇ ਨਾਲ ਬੋਲਦੇ ਨਹੀਂ ਹੈਗੇ ਕੋਈ ਵੀ ਨਹੀਂ ਬੋਲਦਾ ਠੀਕ ਹੈ ਨਾ ਇਹ ਜਦੋਂ ਕੋਈ ਬੰਦੇ ਦਾ ਕਿਸੇ ਪਾਸੇ ਦੂਜੇ ਪਾਸੇ ਫਲॉप ਹੋਣ ਲੱਗ ਜਾਂਦੇ ਨੇ ਜਾਂ ਕੋਈ ਇਦਾਂ ਹੂਨ ਤਾਮਸ਼ਾਮ ਨਹੀਂ ਚੱਲਦਾ ਫਿਰ ਸਾਲੇ ਇਹੋ ਜਿਹੇ ਕਰਤੁੱਤਾਂ ਕਰ ਦਿੰਦੇ ਮੈਂ ਤੁਹਾਨੂੰ ਵੀ ਜਿੰਨੇ ਮੇਰੇ ਵੀਰ ਪਰ ਇੱਥੇ ਲਾਈਵ 'ਚ 45000 ਬੰਦਾ ਦੇਖ ਰਿਆ ਤੁਸੀਂ ਵੀ ਯਾਰ ਇਹਨਾਂ ਨੂੰ ਇੰਨੀ ਇੰਪੋਰਟੈਂਸ ਨਾ ਦਿਆ ਕਰੋ ਕਮੈਂਟ ਨਾ ਦਿਆ ਕਰੋ ਉਹ ਜਿਨ੍ਹਾਂ ਨੂੰ ਉਹੀ ਸ਼ਰਮ ਨਹੀਂ ਹੈਗੀ ਜਿਨ੍ਹਾਂ ਨੂੰ ਆਪਣੀ ਜ਼ਮੀਰਾਂ ਦੀ ਸ਼ਰਮ ਨਹੀਂ ਉਹ ਤੇ ਆਉਦਾ ਕੰਮ ਦਾਕ મતਲਬ ਰੱਖੋ ਵੀਰੇ ਆਪਾਂ ਪ੍ਰੋਟੈਸਟ ਕਰਦੇ ਜੇ ਆਪਾਂ ਕਮੈਂਟ ਕਰਨਾ ਵੀ ਹੈ ਠੀਕ ਹੈ ਜਾਂ ਕੁਛ ਤੁਸੀਂ ਲਿਖਣਾ ਚਾਹੁੰਦੇ ਵੀ ਹੋ ਕਿਸਾਨਾਂ ਦੇ ਹੱਕ ਚ ਲਿਖਣਾ ਚਾਹੁੰਦੇ ਹੋ ਤਾਂ ਹੋਰ ਬਹੁਤ ਚੀਜ਼ਾਂ ਨੇ ਡਾਰਲਿੰਗ ਹਨਾ ਕਵਿਤਾਵਾਂ ਲਿਖੋ ਕੁਛ ਉਹਨਾਂ ਨੂੰ ਹੌਸਲਾ ਫਜਾਈ ਕਰਨੀ ਚਾਹੀਦਾ ਜੋ ਇਹਨਾਂ ਦੁੱਖੀਆਂ ਨਾਲ ਮੱਥਾ ਨਾ ਮਾਰੋ ਇਹ ਤਾਂ ਇਹ ਚਾਹੁੰਦੇ ਨੇ ਇਹ ਇਸ ਚੀਜ਼ ਨੂੰ ਚੜ੍ਹਾਈ ਮੰਨਦੇ ਵੀ ਸਾਨੂੰ ਕੋਈ ਪੰਜਾਬ ਦਾ 10000 ਬੰਦਾ ਗਾਲ ਕੱਢ ਰਿਹਾ ਵੀ ਮੇਰੇ ਦੇਖੋ ਸਵੇਰੇ ਦਿਖਾਉਂਦੀ ਹੋਊਗੀ ਚਾਹ ਪੀ ਕੇ ਵੀ ਹਾਂ ਦੇਖੋ ਮੇਰੇ ਇਤਨੇ ਕਮੈਂਟ ਆ ਗਏ ਇਹ ਤਾਂ ਚਾਵਲਾਂ ਨੇ ਚਾਵਲਾਂ ਵਿੱਚ ਨਹੀਂ ਮੱਥਾ ਮਾਰੀਦਾ ਹੁੰਦਾ ਅਸੀਂ ਝੂਠੇ ਆ ਜਾਂ ਸੱਚੇ ਸਾਡਾ ਰੱਬ ਜਾਣਦਾ ਸਾਨੂੰ ਕਿਸ ਨੂੰ ਕਲੀਅਰ ਕਰਨ ਦੀ ਲੋੜ ਨਹੀਂ ਅਸੀਂ ਟੈਰਿਸਟ ਹੈਗੇ ਆ ਜਾਂ ਨਹੀਂ ਹੈਗੇ ਉਹ ਸਾਨੂੰ ਦੱਸਣ ਦੀ ਲੋੜ ਨਹੀਂ ਹੈਗੀ ਠੀਕ ਹੈ ਨਾ